Radio ਸ਼ਮਾਦਾਨ 'ਚ ਤੁਹਾਡਾ ਨਿੱਘਾ ਸਵਾਗਤ। ਅੱਜ ਦਿਨ ਹੈ ਜੀ ਬੁੱਧਵਾਰ, ਤਰੀਕ ਹੈ 12 ਨਵੰਬਰ। ਬਠਿੰਡਾ ਸਟੂਡੀਓ ਦੀਆਂ ਘੜੀਆਂ ਇਸ ਵਕਤ ਸਮਾਂ ਦੱਸ ਰਹੀਆਂ ਨੇ 6:30 ਸ਼ਾਮ ਦੇ, ਤੇ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡਾ Radio ਹੋਸਟ ਇਸ ਵਕਤ ਤੁਹਾਡੇ ਨਾਲ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਪਹਿਲੇ ਪੜਾਅ 'ਚ ਹੋਣਗੇ ਤੇਜਵੰਤ ਸਿੰਘ ਚੱਬਾ ਹੋਰੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਰਨਤਾਰਨ ਦੀਆਂ ਚੋਣਾਂ ਪੈਣ ਤੋਂ ਬਾਅਦ ਲੋਕ ਕੀ ਕਹਿੰਦੇ ਨੇ, ਦੜਾ ਸੱਟਾ ਕੁਝ ਬੋਲਦਾ, ਸ਼ਰਤਾਂ ਲੱਗੀਆਂ ਨੇ, ਇਹਦੇ ਉੱਤੇ ਗੱਲਬਾਤ ਕਰਾਂਗੇ। ਤੇ ਇਸ ਤੋਂ ਬਾਅਦ ਗੱਲਬਾਤ ਕਰਾਂਗੇ ਜੀ ਰਵਨੀਤ ਬਿੱਟੂ ਨੇ ਅੱਜ ਕਹਿੰਦੇ ਚੰਗਿਆੜੇ ਕੱਢ ਦਿੱਤੇ ਆ ਪ੍ਰੈਸ ਕਾਨਫਰੰਸ ਕਰਕੇ, ਤੇ ਨਾਲ ਦੀ ਨਾਲ ਚਰਚਾ ਹੋਏਗੀ ਜੀ ਲਾਲ ਕਿਲੇ ਦੇ ਜਿਹੜਾ ਬਲਾਸਟ ਹੋਇਆ ਉਹਦਾ ਅਪਡੇਟ ਕੀ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਸਪਾਂਸਰ ਨੇ ਜੀ ਸਰਦਾਰ ਬਲਬੀਰ ਸਿੰਘ ਉਸਮਾਨਪੁਰ ਹੋਰੀ, ਤ੍ਰਿਪਤੀਪਾਲ ਸਿੰਘ ਹੋਰੀ ਸਟਾਕਟਨ ਤੋਂ, ਜਗਜੀਤ ਸਿੰਘ ਲੰਡਨ ਤੋਂ। ਤੇ ਇਸ ਤੋਂ ਬਿਨਾਂ ਜੀ Coop truck and heavy equipment repair, ਟਰੱਕਾਂ ਦੇ frame, drive axle, steering axle, dump trailer box ਨਵੀਂ ਤਕਨੀਕ ਨਾਲ ਤੱਕਲੇ ਵਾਂਗੂ ਸਿੱਧਾ ਕਰਦੇ ਨੇ, ਸਟਰਕਚਰ ਸੇਫਟੀ ਵੀ ਕਰਦੇ ਜੀ। ਦੋ ਲੋਕੇਸ਼ਨਾਂ ਨੇ, 7405 ਕਿੰਬਲ ਸਟਰੀਟ ਮਿਸੀਸਾਗਾ ਤੇ ਦੂਜੀ ਲੋਕੇਸ਼ਨ ਹੈ 36 ਪਾਇਨੀਅਰ ਡਰਾਈਵ ਐਰਨ ਓਨਟਾਰੀਓ ਚ। 9056713647 ਤੇ ਕਾਲ ਕਰ ਸਕਦੇ ਹੋ। ਵਿਜੇ ਜੁਐਲਰਜ਼ ਇੱਕ ਟਰਸਟਡ ਨੇਮ ਹੈ ਜੀ, 25416 104 ਐਵਨਿਊ ਕੈਂਟ ਵਾਸ਼ਿੰਗਟਨ ਚ, 2536562666 ਤੇ ਕਾਲ ਕਰ ਸਕਦੇ ਹੋ ਜੀ। Superstar plumbing and heating 4036901235 ਤੇ ਕਾਲ ਕਰ ਸਕਦੇ ਹੋ। ਪਲੰਬਿੰਗ, ਹੀਟਿੰਗ ਤੇ ਏਸੀ ਦਾ ਜਿਹੜਾ ਤੁਸੀਂ ਕੰਮ ਕਰਵਾ ਸਕਦੇ ਹੋ। ਕਿਸੇ ਤਰ੍ਹਾਂ ਦੀ ਕੰਸਟਰਕਸ਼ਨ ਕਰਾਉਣੀ ਹੈ, ਐਡੀਸ਼ਨ ਕਰਾਉਣੀ ਹੈ ਤਾਂ ਗੁਰਿੰਦਰ ਗਰੇਵਾਲ ਹੋਰਾਂ ਨਾਲ 206 941 54 54 ਤੇ ਕਾਲ ਕਰ ਸਕਦੇ ਹੋ। ਅਕਾਊਂਟਸ ਟੈਕਸਸ ਦੀ ਹੈਲਪ ਲੈਣੀ ਹੈ ਤੇ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਦੇ ਨਾਲ 2535208886 ਤੇ ਕਾਲ ਕਰ ਸਕਦੇ ਹੋ। Washington freight service owner operator ਤੇ ਡਰਾਈਵਰ ਹਾਇਰ ਕਰ ਰਹੀ ਹੈ ਜੀ, ਚੰਗੇ ਬੋਨਸ ਦੇ ਨਾਲ ਕੰਪਨੀ ਔਰ ਸਹੂਲਤਾਂ ਵੀ ਦਿੰਦੀ ਹੈ। ਜਗਦੇਵ ਸੰਧੂ ਹੋਰਾਂ ਨੂੰ 2532666924 ਜਾਂ ਗੁਰਵਿੰਦਰ ਧਾਲੀਵਾਲ ਹੋਰਾਂ ਨਾਲ 206 354 4060 ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਹੀ ਤੇਜਵੰਤ ਸਿੰਘ ਚੱਬਾ ਹੋਰੀ। ਚੱਬਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦਾਨੇਵਾਲੀਆ ਸਾਹਿਬ ਜੀ।
ਸੋ ਚੱਬਾ ਸਾਹਿਬ, ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਜੀ ਰਵਨੀਤ ਬਿੱਟੂ ਹੋਰੀ ਕਹਿੰਦੇ ਇੱਕ ਤਾਂ ਮੈਨੂੰ ਲੱਗਦਾ ਐਲਾਨ ਲੇਟ ਕਰ ਗਏ, ਜੇ ਪਹਿਲਾਂ ਕਰ ਲੈਂਦੇ ਤਾਂ ਕਹਿੰਦੇ ਹੁੰਦੇ ਵੀ ਕੁਛ ਮਾਹੌਲ ਹੋਰ ਹੋ ਜਾਂਦਾ। ਕਹਿੰਦੇ ਤਰਨਤਾਰਨ ਹਲਕੇ ਨੂੰ ਜਿਹੜਾ ਜੀ ਦਰਿਆ ਤੋਂ ਪਾਰ ਤੇ ਫਿਰੋਜ਼ਪੁਰ ਨਾਲ ਜੋੜ ਕੇ ਕਹਿੰਦੇ ਹੇਠਾਂ ਬੰਬੇ ਤੱਕ ਇੱਕ ਨਵੀਂ ਰੇਲ ਲਾਈਨ ਦਾ ਆਗਾਜ਼ ਹੋ ਜਾਏਗਾ, ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਖੇਮਕਰਨ ਜਦੋਂ ਹਿੰਦ ਪਾਕ ਬਣਿਆ ਤਾਂ ਖੇਮਕਰਨ ਜਿਹੜਾ ਜੀ ਇੱਧਰ ਰੇਲ ਲਾਈਨ ਰੁਕ ਗਈ ਸੀ ਕਸੂਰ ਵਾਲੀ, ਅੱਗੇ ਗਈ ਨਹੀਂ।
ਜੀ ਜੀ ਜੀ।
ਤੇ ਹੁਣ ਕਹਿੰਦੇ ਜੀ ਇਹ ਕਹਿੰਦੇ ਅਸੀਂ ਬਸ 27 ਕਿਲੋਮੀਟਰ ਦਾ ਟੋਟਾ ਜਿਹੜਾ ਅਸੀਂ ਦਿਨਾਂ 'ਚ ਹੀ ਜੋੜ ਦੇਣਾ। ਪਰ ਟੋਟਾ ਕਾਹਦਾ ਜੋੜਨਾ ਸੀ, ਅੱਜ ਉਹਨਾਂ ਨੇ ਕਈਆਂ ਦੇ ਦਿਲ ਤੋੜ ਦਿੱਤੇ ਜੀ। ਜੀ
ਦੇਖੋ ਦਾਨੇਵਾਲੀਆ ਸਾਹਿਬ, ਦੇਰ ਆਏ ਦਰੁਸਤ ਆਏ।
ਜੀ
ਇਹ ਮੇਰੇ ਖਿਆਲ ਦੇ ਵਿੱਚ ਜਦੋਂ ਦੀ ਮੈਂ ਹੋਸ਼ ਸੰਭਾਲੀ ਹੋਊਗੀ ਨਾ ਜੀ, ਇਹ ਉਦੋਂ ਦੀ ਚਰਚਾ ਚੱਲਦੀ ਹੈ।
ਜੀ।
ਤੇ ਪਹਿਲਾਂ ਤੇ ਛੋਟੇ ਹੁੰਦੇ ਪਤਾ ਨਹੀਂ ਸੀ ਲੱਗਦਾ, ਫੇਰ ਜਦੋਂ ਵਾਕਿਆ ਹੀ ਨਕਸ਼ੇ ਤੇ ਵਾਹ ਕੇ ਦੇਖਿਆ ਜੇ ਇਧਰੋਂ ਥਾਣੀ ਇਹ ਇੱਕ ਪੁਲ ਬਣ ਜਾਂਦਾ 25 ਕਿਲੋਮੀਟਰ ਦਾ ਰਸਤਾ,
ਹੂੰ ਜੀ
ਤੇ ਕਾਂਡਲਾ ਬੰਦਰਗਾਹ ਤੱਕ ਜਾਣ ਦੇ ਲਈ ਜਿਹੜਾ ਤਕਰੀਬਨ 200-250 ਕਿਲੋਮੀਟਰ ਤੇ ਛੋਟਾ ਰਾਹ ਪੈ ਜਾਂਦਾ।
ਜੀ।
ਤੇ ਭੀੜ ਭੜੱਕਾ ਵੀ ਘੱਟ,
ਹੂੰ ਹੂੰ
ਕਿਉਂਕਿ ਇੱਧਰਲੇ ਪਾਸੇ ਜਿਹੜੇ ਹੁਣ ਐਕਸਪ੍ਰੈਸ ਵੇ ਬਣੇ ਆ ਉਹ ਵਾਇਆ ਬੀਕਾਨੇਰ ਜੋਧਪੁਰ ਤੋਂ ਹੁੰਦੇ ਹੋਏ ਜਦੋਂ ਅਹਿਮਦਾਬਾਦ ਵੱਲ ਨੂੰ ਜਾਂਦੇ ਨੇ,
ਜੀ।
ਤੇ ਜਿਹੜੇ ਲੋਕ ਉਹਨਾਂ ਐਕਸਪ੍ਰੈਸ ਵੇ ਤੇ ਹੋ ਕੇ ਆਏ ਨੇ ਉਹਨਾਂ ਦੇ ਜਿਹੜੇ ਤਜਰਬੇ ਨੇ ਵਾਕਿਆ ਹੀ ਮਜ਼ੇਦਾਰ ਨੇ।
ਜੀ।
ਟ੍ਰੈਫਿਕ ਵੀ ਨਹੀਂ ਹੈ, ਰਾਹ ਵੀ ਜਿਹੜਾ ਸੁਖਾਲਾ ਤੇ ਛੋਟਾ।
ਹੂੰ ਹੂੰ ਜੀ।
ਹੁਣ ਜੇ ਰੇਲ ਨੂੰ ਵੀ ਇਸੇ ਤਰੀਕੇ ਨਾਲ ਜੋੜ ਦਿੱਤਾ ਜਾਂਦਾ ਹੈ ਤਾਂ ਇਹ ਐਲਾਨ ਤੱਕ ਹੀ ਸੀਮਤ ਨਾ ਰਹਿ ਜੇ,
ਜੀ।
ਜਿਹੜੀ ਦੇਖਣ ਵਾਲੀ ਗੱਲ ਆ, ਕਿਉਂਕਿ ਇਹਦੇ ਵਿੱਚ ਸਿਰਫ ਇੱਕ 25 ਕਿਲੋਮੀਟਰ ਤੇ ਇੱਕ ਸਤਲੁਜ ਦੇ ਉੱਪਰ ਪੁਲ ਲੋੜੀਂਦਾ,
ਹੂੰ ਹੂੰ ਜੀ। ਹੂੰ ਹੂੰ
ਜਿਹੜਾ ਸਤਲੁਜ ਦੇ ਉੱਪਰ ਪੁਲ ਹੀ ਇਹਦਾ ਮੇਨ ਹੁਣ ਤੱਕ ਜਿਹੜਾ ਸੀਗਾ ਉਹ ਰੁਕਾਵਟ ਬਣ ਕੇ ਬੈਠਾ ਸੀਗਾ।
ਜੀ।
ਹੁਣ ਇਹ ਵੀ ਅੱਜ ਉਹ ਕਹਿੰਦੇ ਨੇ ਜੀ ਵੀ ਜਿਹੜਾ ਉਹ ਪੁਲ ਬਣਨਗਾ ਉੱਥੇ ਇੱਕ ਬਹੁਤ ਵਧੀਆ ਤਰੀਕੇ ਦੇ ਨਾਲ ਨਵੀਂ ਕਿਸਮ ਦਾ ਪੁਲ ਬਣੇਗਾ। ਇਹ ਹੁਣ ਪਤਾ ਨਹੀਂ ਉਹ ਨਵੀਂ ਕਿਸਮ ਚ ਕੀ ਹੋਏਗਾ।
ਜੀ।
ਇਹ ਐਲਾਨ ਜੇ 10, 15, 20 ਦਿਨ ਜੇ ਤੁਸੀਂ ਕਰ ਹੀ ਚੁੱਕੇ ਸੀ, ਤੁਹਾਡੇ ਕੋਲ ਉਹੀਓ ਗੱਲ ਜਿਹੜੀ Punjab ਯੂਨੀਵਰਸਿਟੀ ਦੇ ਬਿਆਨਾਂ ਨੂੰ ਲੈ ਕੇ ਰਵਨੀਤ ਬਿੱਟੂ ਇਹ ਕਹਿ ਦਿੰਦੇ ਆ ਜੀ ਮੈਨੂੰ ਤੇ ਰੱਖਿਆ ਹੀ ਇਸ ਕਰਕੇ ਗਿਆ ਸੀਗਾ ਕਿ ਮੈਂ ਜਿਹੜਾ Punjab ਦੇ ਨਾਲ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਉਹਨਾਂ ਨੂੰ ਠੀਕ ਕਰਨਾ।
ਜੀ।
ਤੇ ਇਹ ਕਿਉਂ ਹੁੰਦਾ ਕਿ ਪਹਿਲਾਂ ਜਿਵੇਂ ਹੁੰਦਾ ਨਾ ਜੀ ਭਾਂਡਾ ਤੋੜ ਦਿੱਤਾ ਜਾਂਦਾ, ਭੰਨ ਦਿੱਤਾ ਜਾਂਦਾ ਤੇ ਫਿਰ ਐਲਫੀ ਫੜਾ ਦਿੱਤੀ ਜਾਂਦੀ, ਲਓ ਜੀ ਹੁਣ ਜੋੜੋ।
ਫਿਰ ਠੀਕਰੀਆਂ ਇਕੱਠੀਆਂ ਨਹੀਂ ਨਾ ਹੁੰਦੀਆਂ ਹੁੰਦੀਆਂ।
ਫਿਰ ਜੇ ਹੋ ਗਈਆਂ।
ਜੀ। ਹੈਲੋ ਹੈਲੋ, ਹਾਂਜੀ, ਆਵਾਜ਼ ਆ ਰਹੀ ਹੈ ਜੀ? ਮੈਨੂੰ ਲੱਗਦਾ ਕਨੈਕਸ਼ਨ ਟੁੱਟ ਗਿਆ ਜੀ, ਤੇ ਆਪਾਂ ਫੇਰ ਜਿਹੜਾ ਇੱਕ ਕਨੈਕਸ਼ਨ ਜੋੜ ਲਈਏ ਤੇ ਕਰਦੇ ਹਾਂ ਤੇਜਵੰਤ ਸਿੰਘ ਹੋਰਾਂ ਨਾਲ ਗੱਲਬਾਤ। ਤੇ ਪ੍ਰੋਗਰਾਮ ਚੱਲ ਰਿਹਾ ਜੀ ਸ਼ਮਾਦਾਨ, ਤੇ ਮੇਰੇ ਨਾਲ ਨੇ ਤੇਜਵੰਤ ਸਿੰਘ ਚੱਬਾ ਹੋਰੀ। ਸੋ ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਡੇ ਨਾਲ ਗੱਲਬਾਤ ਤਾਂ ਨਹੀਂ ਸ਼ਾਇਦ ਕਰ ਸਕਦੇ, ਕਿਉਂਕਿ ਅੱਜ ਕੱਲ੍ਹ ਕਾਲਿੰਗ ਵਾਲਾ ਮੇਰਾ ਸਿਸਟਮ ਜਿਹੜਾ ਥੋੜ੍ਹਾ ਜਿਹਾ ਹਿੱਲ ਗਿਆ ਜੀ। ਤੇ ਆਪਾਂ ਜਿਹੜਾ ਜੀ ਸੰਪਰਕ ਸਾਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇਜਵੰਤ ਸਿੰਘ ਹੋਰਾਂ ਦੇ ਨਾਲ, ਤੇ ਉਹਨਾਂ ਦੇ ਨਾਲ ਜਿਹੜਾ ਗੱਲਬਾਤ ਜਾਰੀ ਰਹੇਗੀ। ਸੋ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਜਿਹੜੇ ਸਾਨੂੰ ਦੇ ਸਕਦੇ ਹੋ, ਤੇ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਡੇ ਨਾਲ, ਤੇ ਆਪਾਂ ਮੈਂ ਕਾਲ ਮਿਲਾਉਣਾ ਜਿੰਨੀ ਦੇਰ ਤੇ ਉਨੀ ਦੇਰ ਤੁਸੀਂ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਅੱਜ ਮੇਰੇ ਨਾਲ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਣਗੇ ਤੇ ਤੇਜਵੰਤ ਸਿੰਘ ਚੱਬਾ ਹੋਰੀ ਹੋਣਗੇ। ਸੋ ਇਸ ਦੌਰਾਨ ਜਿਹੜੀ ਹੈ ਸਾਡੀ ਗੱਲਬਾਤ ਜਾਰੀ ਰਹੇਗੀ ਤੇ ਪ੍ਰੋਗਰਾਮ।
ਹਾਂਜੀ ਤੇਜਵੰਤ ਜੀ, ਜੁੜ ਗਈ ਜੀ ਕਾਲ? ਹੈਲੋ ਹੈਲੋ, ਹਾਂਜੀ, ਹੈਲੋ ਹੈਲੋ, ਜੁੜ ਗਈ ਜੀ ਕਾਲ?
ਹਾਂਜੀ, ਜੁੜ ਗਈ ਜੀ।
ਜੀ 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 ਹਾਂਜੀ ਤੇਜਵੰਤ ਜੀ, ਫਿਰ ਆਪਣੀ ਗੱਲ ਵਿਚਾਲੇ ਰਹਿ ਗਈ ਸੀ ਬਿੱਟੂ ਹੋਰਾਂ ਵਾਲੀ।
ਹਾਂਜੀ ਹਾਂਜੀ ਹਾਂਜੀ, ਟੈਕਨੀਕਲ ਜਿਹੜੀ ਹੈ।
ਜੀ। ਹੂੰ ਹੂੰ
ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਜੇ ਤੁਸੀਂ ਇੰਨੀ ਸਿਆਣੇ ਦੇ ਇਹਨਾਂ ਕੰਮਾਂ ਲਈ ਸਰਕਾਰ ਨੇ ਤੁਹਾਨੂੰ ਰੱਖਿਆ ਹੋਇਆ ਕਿ ਤੁਸੀਂ Punjab ਦੇ ਹਿੱਤਾਂ ਦੀ ਰਾਖੀ ਕਰਨੀ ਹੈ ਜਾਂ Punjab ਦੇ ਹਿੱਤਾਂ ਤੇ ਪਹਿਰਾ ਦੇਣਾ, ਤੇ ਇਹ ਜੇ ਚਲੋ ਇਹਨਾਂ ਲਈ ਚੰਗਾ ਹੁੰਦਾ ਜੇ ਇਹ ਕੋਈ 15-20 ਦਿਨ ਮਹੀਨਾ ਪਹਿਲਾਂ ਇਸ ਚੀਜ਼ ਦਾ ਐਲਾਨ ਕਰ ਦਿੰਦੇ, ਤੇ ਇਹਦੇ ਨਾਲ ਇਹਨਾਂ ਦੀ ਪਾਰਟੀ ਨੂੰ ਜਿਹੜਾ ਹੈਗਾ ਸੁਭਾਵਿਕ ਤੌਰ ਤੇ ਫਾਇਦਾ ਹੋ ਸਕਦਾ ਸੀਗਾ।
ਜੀ ਜੀ
ਤੇ ਪਰ ਚਲੋ ਲੇਟ ਆਏ ਦਰੁਸਤ ਆਏ, ਤੇ ਫਿਰ ਇੱਕ ਵਾਰੀ ਇਹਨਾਂ ਨੂੰ welcome ਆਖਦੇ ਆ। ਇਸ ਤੋਂ ਇਲਾਵਾ ਅੱਜ ਰਵਨੀਤ ਬਿੱਟੂ ਸਾਰਾ ਦਿਨ ਚੰਡੀਗੜ੍ਹ 'ਚ ਹੀ ਡੇਰੇ ਲਾ ਕੇ ਬੈਠੇ ਰਹੇ ਨੇ।
ਜੀ। ਚੰਡੀਗੜ੍ਹ ਕੇ ਲੁਧਿਆਣੇ ਜੀ?
ਚੰਡੀਗੜ੍ਹ 'ਚ ਕੀਤੀ ਅੱਜ ਪ੍ਰੈਸ ਕਾਨਫਰੰਸ ਇਹਨਾਂ ਨੇ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਹੋ ਸਕਦਾ Punjab ਕਿੱਡਾ ਕੋਈ ਵੱਡਾ ਹੈਗਾ, 2 ਘੰਟੇ ਬਾਅਦ ਚੱਲ ਲੁਧਿਆਣੇ ਵੀ ਗੇੜੀ ਲਾ ਲਈ ਹੋਵੇ। ਮੇਰੇ ਕੋਲ ਤੇ ਜਿਹੜਾ ਇਹ ਐਲਾਨ ਹੋਇਆ ਇਹ ਚੰਡੀਗੜ੍ਹ 'ਚ ਹੋਇਆ ਰਿਪੋਰਟ ਦੇ ਮੁਤਾਬਕ।
ਜੀ। ਕੀ ਅੱਛਾ, ਉੱਥੇ ਹੁਣ ਹੋਰ ਕੀ ਕੁਝ ਬੋਲ ਗਏ ਜੀ? ਕਹਿੰਦੇ ਬੜਾ ਕੁਝ।
ਤੇ ਚਲੋ ਮੈਟਰ ਇਹ ਨਹੀਂ ਕਰਦਾ ਚੰਡੀਗੜ੍ਹ ਜਾਂ ਲੁਧਿਆਣਾ, ਮੈਟਰ ਇਹ ਕਰਦਾ ਕਿ Punjab ਦੇ ਲਈ ਇਹ ਵਧੀਆ ਸੁਗਾਤ ਵਾਲੀ ਚੀਜ਼ ਆ।
ਹਾਂ ਹਾਂ
ਕਿਉਂਕਿ ਪਰਸਨਲ ਤੌਰ ਤੇ ਮੈਂ ਦੋ ਕੁ ਵਾਰੀ ਜਦੋਂ ਰਾਜਸਥਾਨ ਦੇ ਸਫ਼ਰ ਤੇ ਗਿਆ ਬਾਈ ਰੇਲ, ਤੇ ਮੈਨੂੰ ਵੀ ਜਾ ਕੇ ਫਰੀਦਕੋਟ ਤੋਂ।
ਆ ਨਹੀਂ, ਬੜੀ ਸਿੰਪਲ ਦੇਖੋ ਜੀ, ਉਹ ਸਿੰਪਲ ਜੀ ਗੱਲ ਆ, ਜਿਹੜੀ ਅਹਿਮਦਾਬਾਦ ਜੰਮੂ ਰੇਲਵੇ ਆਪਣੀ ਹੈਗੀ ਆ, ਦੇਖੋ ਕਿੰਨੀ ਘੁੰਮ ਕੇ ਜਾਂਦੀ ਹੈ, ਫਿਰੋਜ਼ਪੁਰ ਤੋਂ ਸੁਲਤਾਨਪੁਰ ਲੋਧੀ, ਕਪੂਰਥਲਾ, ਜਲੰਧਰ ਹੋ ਕੇ ਗੇੜੇ ਜੇ ਖਾਂਦੀ, ਉਹ ਜਿਵੇਂ ਕਹਿੰਦੇ ਹੁੰਦੇ ਨੇ ਗਲੀਆਂ ਵਿੱਚ ਦੀ ਹੋ ਕੇ ਤੇ ਜਲੰਧਰ ਮਸਾਂ ਪਹੁੰਚਦੀ ਹੈ, ਫੇਰ ਸਿੱਧੀ ਪੈਂਦੀ ਹੈ ਪਠਾਨਕੋਟ ਨੂੰ।
ਹਾਂਜੀ ਹਾਂਜੀ
ਜੇ ਇੱਧਰ ਦੀ ਹੋ ਜਾਏ ਤਾਂ ਮੱਲਾਂ ਵਾਲਾ ਖਾਸ ਤੋਂ ਸਮਝ ਲਓ ਵੀ ਖੇਮਕਰਨ ਤੋਂ ਅਗਲੇ ਪਾਸੇ ਇਹਨਾਂ ਨੇ ਮੈਨੂੰ ਲੱਗਦਾ ਲਿੰਕ ਜਿਹੜਾ ਮੈਂ ਨਕਸ਼ਾ ਜਿਹਾ ਦੇਖਿਆ, ਤੇ ਉੱਥੇ ਜੇ ਜੋੜ ਕੇ ਤੇ ਚਲੋ ਜੀ ਸਿੱਧੀ ਅੰਮ੍ਰਿਤਸਰ, ਤੇ ਅੰਮ੍ਰਿਤਸਰ ਤੋਂ ਟਾਪੋ ਟਾਪ ਉਧਰ ਨੂੰ ਨਵਾਂ
ਹਾਂਜੀ ਹਾਂਜੀ ਬਿਲਕੁਲ। ਇੱਧਰਲੇ ਪਾਸੇ ਇਹਨਾਂ ਕੋਲ ਦੋ ਲਿੰਕ ਬਣ ਜਾਂਦੇ ਜੀ, ਇਹ ਚਾਹਣ ਤੇ ਇੱਥੋਂ ਤਰਨਤਾਰਨ ਨੂੰ ਸਿੱਧੀ ਜਿਹੜਾ ਹੈਗਾ ਲਿੰਕ ਪਾ ਦੇਣਗੇ ਵਾਇਆ ਜਿਹੜਾ ਗੋਇੰਦਵਾਲ ਦਾ ਬਣ ਰਿਹਾ ਨਵਾਂ, ਤੇ ਉਹ ਪੱਟੀ ਵਾਇਆ ਵੀ ਜਾ ਸਕਦੇ ਆ।
ਜੀ।
ਇਹ ਤੇ ਜਦੋਂ ਆ ਜਾਏਗਾ ਸਾਹਮਣੇ, ਕਿਉਂਕਿ ਪੱਟੀ ਤੇ ਬਿਲਕੁਲ ਹੀ ਹਰੀਕੇ ਤੋਂ 10-15 ਕਿਲੋਮੀਟਰ ਦੀ ਦੂਰੀ ਤੇ ਹੀ ਹੈ।
ਇਹ ਤਾਂ ਇਹਨਾਂ ਨੇ ਮੱਲਾਂ ਵਾਲੇ ਖਾਸ ਤੋਂ ਕੀਤਾ ਜੀ ਸਿੱਧਾ ਹੀ, ਜਿਹੜੇ ਨਵਾਂ ਐਲਾਨ ਕੀਤਾ 27 ਕਿਲੋ।
ਮੱਲਾਂ ਵਾਲੇ ਖਾਸ ਤੋਂ ਕਰਨਗੇ ਤੇ ਫਿਰ ਇਹ ਲਾਈਨ ਪੱਟੀ ਨੂੰ ਜਾ ਕੇ ਜੁੜ ਜਾਊਗੀ ਜੀ, ਪੱਟੀ ਤੋਂ ਫਿਰ ਸਿੱਧਾ ਤਰਨਤਾਰਨ ਤੇ ਅੰਮ੍ਰਿਤਸਰ।
ਹੂੰ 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 ਹੂੰ
ਗੱਲ ਉਹ ਮੇਨ ਤੇ ਇਹ ਹੈਗੀ ਹੈ ਜੀ ਕਿ ਮੈਂ ਤੁਹਾਨੂੰ ਆਪਣਾ ਤਜਰਬੇ, ਜਦੋਂ ਮੈਨੂੰ ਵੀ 2-3 ਵਾਰੀ ਇੱਧਰ ਜਾਣਾ ਪਿਆ ਜੋਧਪੁਰ ਸਾਈਡ ਦੇ ਉੱਤੇ, ਤੇ ਪਹਿਲਾਂ ਫਿਰੋਜ਼ਪੁਰ ਜਾਣਾ ਪੈਂਦਾ ਸੀ ਬਾਈ ਰੋਡ, ਤੇ ਫਿਰੋਜ਼ਪੁਰ ਤੋਂ ਜਾ ਕੇ ਫਿਰ ਟ੍ਰੇਨ ਅੱਗੋਂ ਫੜੀ ਦੀ ਸੀ।
ਜੀ।
ਉਦੋਂ ਵੀ 2 ਘੰਟੇ ਪਹਿਲਾਂ ਫਿਰੋਜ਼ਪੁਰ ਤੇ ਬਾਈ ਰੋਡ ਲੱਗ ਜਾਂਦੇ ਸੀ ਤੇ ਫਿਰ ਅੱਗੋਂ ਦਾ ਸਫ਼ਰ ਸ਼ੁਰੂ ਹੁੰਦਾ ਸੀਗਾ।
ਹੂੰ ਜੀ।
ਸਭ ਤੋਂ ਵੱਡਾ ਇਹਦਾ ਫਾਇਦਾ ਤੇ ਜਿਹੜਾ ਹੈ ਉਹ ਵਪਾਰਕ ਤੌਰ ਤੇ ਹੋਣਾ, ਜਿਹੜਾ Punjab ਦਾ ਸਮਾਨ ਉੱਥੇ ਜਾਂਦਾ ਹੈਗਾ ਕਾਂਡਲਾ ਬੰਦਰਗਾਹ ਜਾਂ ਦੂਸਰੀਆਂ ਬੰਦਰਗਾਹ, ਤੇ ਉਹ ਪਹੁੰਚਣਾ ਹੁਣ ਸਸਤਾ ਵੀ ਹੋ ਜਾਊਗਾ ਤੇ ਸੁਖਾਲਾ ਵੀ ਹੋ ਜਾਊਗਾ, ਜਿਹਦਾ ਕਾਫੀ ਫਾਇਦਾ ਹੋ ਸਕਦਾ ਸਾਡੇ ਜਿਹੜਾ ਲੁਧਿਆਣਾ ਤੇ ਹੋਰ ਜਿਹੜੇ ਕਾਰੋਬਾਰੀ ਸ਼ਹਿਰ ਨੇ।
ਜੀ ਜੀ। ਹੂੰ ਹੂੰ ਜੀ।
ਬਹੁਤ ਕੁਛ ਕਰਨ ਦੀ ਲੋੜ ਹੈ। ਉਹਨਾਂ ਵੱਲ ਵਧਦੇ ਹੋਇਆ ਇਹ ਇੱਕ ਕਦਮ ਹੈ ਇਹਨਾਂ ਨੇ ਹੋਰ ਪੁੱਟਿਆ।
ਜੀ।
ਇਹ ਜਿਹੜਾ ਹੈਗਾ ਐਲਾਨ ਤੱਕ ਸੀਮਤ ਨਾ ਰਵੇ, ਇਹਨੂੰ ਜਿਹੜਾ ਹੈਗਾ ਜਿਹੜਾ ਅਮਲੀ ਜਾਮਾ ਵੀ ਜਿਹੜਾ ਆਪਣਾ ਕੇ ਜਦੋਂ ਸਾਹਮਣੇ ਆਏਗਾ ਤੇ ਬਹੁਤ ਖੁਸ਼ੀ ਹੋਏਗੀ ਉਹ ਸਾਡੇ ਉੱਤੇ।
ਉਦੋਂ ਪਤਾ ਲੱਗੂ। ਅੱਛਾ, ਫਿਰ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਖਾਸ ਰਿਹਾ ਜੀ? ਕਹਿੰਦੇ ਪ੍ਰੈਸ ਕਾਨਫਰੰਸ ਦੇ ਵਿੱਚ ਚਰਚੇ ਸੁਣਾ ਦੇ ਥੋੜ੍ਹੇ ਜਿਹੇ।
ਪ੍ਰੈਸ ਕਾਨਫਰੰਸ ਦੇ ਵਿੱਚ ਉਹ ਅੱਜ ਐਜ਼ ਯੂਜੂਅਲ ਜਿਹੜਾ ਉਹਨਾਂ ਦਾ ਸਟਾਈਲ ਹੈਗਾ, ਭਗਵੰਤ ਮਾਨ ਦੇ ਉੱਤੇ ਵਰਦੇ ਹੋਏ ਦਿਖਾਈ ਦਿੱਤੇ, ਜਾਂ ਉਹਨਾਂ ਦੀ ਸਰਕਾਰ ਤੇ, ਜਾਂ ਇਸ ਤੋਂ ਪਹਿਲੀਆਂ ਸਰਕਾਰਾਂ ਤੇ, ਜਿਸ ਕਾਂਗਰਸ ਦੀ ਵੀ ਸੀ,
ਜੀ, ਜੀ।
ਜਦੋਂ ਕਿ ਹਾਲਾਂਕਿ ਉਸ ਟਾਈਮ ਤੇ ਇਹ ਖੁਦ ਕਾਂਗਰਸ ਪਾਰਟੀ ਦੇ ਇੱਕ ਨੁਮਾਇੰਦੇ ਸਨ।
ਜੀ।
ਉਹ ਕਹਿੰਦੇ ਜੀ Punjab ਯੂਨੀਵਰਸਿਟੀ ਦਾ ਨਾਂ ਹੈ Punjab ਯੂਨੀਵਰਸਿਟੀ,
ਜੀ,
ਤੇ ਕੇਂਦਰ ਇਹਨੂੰ ਚੁੱਕ ਕੇ ਕਿਵੇਂ ਲੈ ਜਾਊ, ਇਹ ਇੱਥੇ ਹੀ ਰਹਿਣੀ ਹੈ, ਇਹੀਓ ਨਾਂ ਰਹਿਣਾ।
ਹੂੰ ਹੂੰ ਜੀ, ਹੂੰ ਹੂੰ
ਤੇ ਕਹਿੰਦਾ ਜੀ ਸਰਕਾਰਾਂ ਕੋਲੋਂ ਪੁੱਛਣ ਦੀ ਬਜਾਏ ਚੰਗਾ ਹੁੰਦਾ ਜੇ ਇਹ ਸਟੂਡੈਂਟ ਜਥੇਬੰਦੀਆਂ
ਜੀ
ਭਗਵੰਤ ਮਾਨ ਕੋਲੋਂ ਪੁੱਛਦੀਆਂ ਕਿ ਅੱਜ ਤੱਕ 5 ਸਾਲਾਂ 'ਚ ਜਿਹੜੀ ਪਰਸੋਂ ਹੀ ਆਪਾਂ ਗੱਲ ਕੀਤੀ ਸੀ, ਉਹ ਕਿਸੇ ਵੀ ਇੱਕ ਮੀਟਿੰਗ ਦੇ ਵਿੱਚ ਆਏ
ਹੂੰ ਹੂੰ
ਜਿਹੜੀ ਯੂਨੀਵਰਸਿਟੀ ਨੂੰ ਚਲਾਉਣ ਦੇ ਲਈ ਇੱਕ ਕਮੇਟੀ ਬਣੀ ਹੋਈ ਹੈ?
ਜੀ ਹੂੰ ਹੂੰ
ਦੋ ਉਹਨਾਂ ਦੇ MLA ਨੇ, ਉਹ ਕਦੀ ਆਏ?
ਜੀ।
ਕੀ ਉਹਨਾਂ ਨੇ 60% ਜਿਹੜਾ ਹਿੱਸਾ ਦੇਣਾ ਬਣਦਾ ਹੈ Punjab ਗਵਰਨਮੈਂਟ ਦਾ, ਉਹ ਦਿੱਤਾ?
ਜੀ।
ਤੇ ਅੱਜ ਵੀ ਤੁਸੀਂ ਦੇਖ ਲਓ ਕਿ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਸਿਵਾਏ ਕੰਗ ਸਾਹਿਬ ਨੂੰ ਛੱਡ ਕੇ ਬਾਕੀ ਚੁੱਪ ਹੀ ਹੈ ਇਸ ਮਸਲੇ ਤੇ।
ਹਾਂ ਹਾਂ
ਭਗਵੰਤ ਮਾਨ ਹੋਰਾਂ ਦਾ ਵੀ ਜਿਹੜਾ ਸਰਕਾਰੀ ਜੇ ਦੋ ਕੁ ਬਿਆਨ ਆਉਂਦੇ ਆ ਕਿ ਅਸੀਂ ਅਦਾਲਤ 'ਚ ਜਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਇਸ ਤੋਂ ਇਲਾਵਾ ਸਰਗਰਮ ਹੋ ਕੇ ਉਹ ਫਰੰਟ ਦੇ ਉੱਤੇ ਖਲੋ ਕੇ ਗਰਜਦੇ ਹੋਏ ਨਜ਼ਰ ਨਹੀਂ ਆਏ।
ਜੀ ਹੂੰ ਹੂੰ
ਸਗੋਂ ਉਲਟਾ ਸਟੂਡੈਂਟ ਜਥੇਬੰਦੀਆਂ ਨੇ ਯੂਨੀਵਰਸਿਟੀ ਦੇ ਅੰਦਰ Punjab ਪੁਲਿਸ ਦੀ ਜਿਹੜੀ ਉੱਥੇ ਆਮਦ ਹੈ, ਉਹ ਉਹਦੀਆਂ ਵੀਡੀਓਜ਼ ਪੋਸਟ ਕੀਤੀਆਂ,
ਜੀ।
ਕਿਉਂਕਿ ਆਖਰਕਾਰ Punjab ਪੁਲਿਸ ਉੱਥੇ ਜਾਂਦੀ ਹੈ ਤੇ ਉਹ DGP ਦੀ ਹੁਕਮਾਂ ਤੇ ਜਾਂਦੀ ਹੈ, ਤੇ DGP ਇਹੋ ਜਿਹਾ ਕਦਮ ਮੁੱਖ ਮੰਤਰੀ ਦੀ ਸਲਾਹ ਤੋਂ ਬਿਨਾਂ ਚੱਕ ਨਹੀਂ ਸਕਦਾ।
ਜੀ।
ਤੇ ਜੇ ਉਹਨੇ ਆਪਣੇ ਲੈਵਲ ਤੇ ਭੇਜ ਦਿੱਤੀ ਹੈ ਤੇ ਉਹ ਉਸ ਤੋਂ ਵੀ ਮੰਦੀ ਵਾਲੀ ਗੱਲ ਹੈ।
ਹੂੰ ਹੂੰ
ਉਹ ਚੰਗੀ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੇ ਅੱਜ ਬਿੱਟੂ ਸਾਹਿਬ ਨੇ Punjab ਗੌਰਮੈਂਟ ਦੇ ਵੱਲ ਜਿਹੜੇ ਤੀਰ ਮੋੜ ਦਿੱਤੇ ਕਿ ਵੀ ਜਿਹੜੀ ਯੂਨੀਵਰਸਿਟੀ ਹੈ ਕੇਂਦਰ ਦਾ ਇਹਦੇ ਨਾਲ ਕੋਈ ਇਹੋ ਜਿਹਾ ਇੰਟਰਸਟ ਨਹੀਂ ਹੈ ਕਿ ਇੱਥੇ ਇਹਨੂੰ ਜਿਹੜਾ ਹੈਗਾ ਖਾਕੀ ਕੱਛਾ ਪਵਾ ਦੇਣਾ,
ਜੀ
ਇੱਥੇ ਹੀ ਰਹਿਣੀ ਹੈ। ਇਹਨਾਂ ਨੇ ਕੁਛ ਨਹੀਂ ਕੀਤਾ, ਉਲਟਾ ਉਹ ਕੁਛ 700 ਦੇ ਕੁਛ ਕਰੋੜ ਰੁਪਏ ਦੀ ਗੱਲ ਕਰ ਰਹੇ ਸੀ ਕਿ ਜਿਹੜੀ ਮੈਂ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਜਿਹੜਾ ਉਹ ਲੈ ਕੇ ਆ ਰਿਹਾ ਜਲਦੀ।
ਹੂੰ ਜੀ।
ਇਹ ਬੜੀ ਵੱਡੀ ਗੱਲ ਸੀ।
ਤੇ ਬਾਦਲਾਂ ਬਾਰੇ ਕੀ ਕਹਿ ਗਏ ਜੀ ਫਿਰ?
ਹਾਂਜੀ
ਕਹਿੰਦੇ ਬਾਦਲਾਂ ਨੂੰ ਵੀ ਜਾਂਦੇ ਜਾਂਦੇ ਸੇਕ ਬਾਦਲਾਂ ਨੂੰ ਵੀ ਦੇ ਗਏ।
ਹਾਂਜੀ, ਉਹ ਜਦੋਂ ਇਹਨਾਂ ਕੋਲੋਂ ਇਹ ਸਵਾਲ ਪੁੱਛਿਆ ਗਿਆ ਕਿ ਕੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਦੇ ਨਾਲ
ਜੀ
ਆਪਣਾ ਸਮਝੌਤਾ ਕਰੋਗੇ ਜਾਂ ਹੱਥ ਮਿਲਾ ਲਓਗੇ ਇੱਕ ਵਾਰੀ ਫੇਰ, ਉਹ ਕਹਿੰਦੇ ਜੀ ਉਹ ਇੱਕ ਟਾਈਮ ਸੀ ਜਦੋਂ ਮੋਦੀ ਸਾਹਿਬ ਵੱਡੇ ਬਾਦਲ ਹੋਰਾਂ ਦੇ ਗੋਡੀ ਹੱਥ ਲਾਉਂਦੇ ਸੀ, ਪੈਰੀ ਹੱਥ ਲਾਉਂਦੇ ਸੀ, ਹੁਣ ਇੰਨਾ ਸਨਮਾਨ ਦਿੰਦੇ ਸੀ।
ਹੂੰ ਜੀ ਹੂੰ ਹੂੰ
ਔਰ ਉਹ ਟਾਈਮ ਦੇ ਉੱਤੇ ਜਦੋਂ ਬੀਜੇਪੀ ਦੀ ਤੇ ਅਕਾਲੀ ਦਲ ਦੀ ਸਰਕਾਰ ਬਣਦੀ ਸੀ ਤੇ ਇੱਕ ਮਿਊਚੁਅਲ ਅੰਡਰਸਟੈਂਡਿੰਗ ਸੀ, ਇੱਕ ਦੂਜੇ ਦੀ ਕਦਰ ਕੀਤੀ ਜਾਂਦੀ ਸੀ।
ਜੀ।
ਤੇ ਨਾਲ ਹੀ ਉਹਨਾਂ ਨੇ ਹਰਿਆਣੇ ਦੇ ਚੌਟਾਲਿਆਂ ਨੂੰ ਵੀ ਘੇਰਦਿਆਂ ਹੋਇਆ ਕਿਹਾ ਕਿ ਜਦੋਂ ਖੇਤੀਬਾੜੀ ਵਾਲੇ ਕਾਨੂੰਨ ਆਉਂਦੇ ਨੇ
ਜੀ
ਸਾਰੀਆਂ ਪਾਰਟੀਆਂ ਦੀ ਸਹਿਮਤੀ ਦੇ ਨਾਲ ਨਾਲ ਹਰਸਿਮਰਤ ਕੌਰ ਬਾਦਲ ਨੂੰ ਵੀ ਪੁੱਛਿਆ ਗਿਆ ਤੇ ਚੌਟਾਲਿਆਂ ਨੇ ਵੀ ਪੁੱਛਿਆ ਗਿਆ ਵੀ ਜੇ ਅਸੀਂ ਕਾਨੂੰਨ ਲਾਗੂ ਕਰਦੇ ਹਾਂ ਤੇ ਤੁਸੀਂ ਇਹਨੂੰ ਕਿਸ ਤਰ੍ਹਾਂ ਲੈਂਦੇ ਹੋ, ਜਾਂ ਤੁਸੀਂ ਆਪਣੇ ਆਪਣੇ ਰਾਜਾਂ ਦੇ ਵਿੱਚ ਜਥੇਬੰਦੀਆਂ ਕੋਲੋਂ ਮੀਟਿੰਗ ਕਰਕੇ ਸਹਿਮਤੀ ਲੈ ਲਓ।
ਹੂੰ ਜੀ ਤੁਹਾਡੀ ਆਵਾਜ਼ ਘੱਟ ਰਹੀ ਹੈ ਜੀ, ਤੁਹਾਡੀ ਬਹੁਤ ਜ਼ਿਆਦਾ ਆਵਾਜ਼ ਘੱਟ ਰਹੀ ਹੈ, ਕੀ ਚੱਕਰ ਹੈ? ਥੋੜ੍ਹਾ ਜਿਹਾ ਕਰ।
ਇਹ ਦੇਖੋ ਜੀ, ਮੈਂ ਤੇ ਆਪਣੇ ਲੈਵਲ ਤੇ ਠੀਕ ਏਰੀਏ 'ਚ ਬੈਠਾ ਜਿੱਥੇ ਸਿਗਨਲ ਪੂਰਾ,
ਜੀ ਜੀ ਠੀਕ ਹੈ ਜੀ। ਕਿਤੇ ਹੈੱਡਫੋਨ ਤਾਂ ਨਹੀਂ ਲੱਗੇ ਹੋਏ?
ਤੁਸੀਂ ਥੋੜਾ ਟੈਕਨੀਕਲੀ ਲੜਕੇ ਨੂੰ।
ਹੈੱਡਫੋਨ ਤਾਂ ਨਹੀਂ ਲੱਗੇ? ਹੈਲੋ,
ਹਾਂਜੀ ਸਰ।
ਮੈਂ ਕਿਹਾ ਹੈੱਡਫੋਨ ਤਾਂ ਨਹੀਂ ਲੱਗੇ ਹੋਏ ਕਿਤੇ?
ਨਹੀਂ ਜੀ, ਮੈਂ ਬਿਲਕੁਲ ਸਿੱਧਾ ਕੰਮ ਜਿਵੇਂ ਸਧਾਰਨ ਤੌਰ ਤੇ ਗੱਲ ਕਰੀ ਦੀ ਉਸ ਤੇ ਹੀ ਗੱਲ ਕਰ ਰਿਹਾ।
ਅੱਛਾ ਠੀਕ ਹੈ ਜੀ। ਚਲੋ ਹੁਣ ਆਪਾਂ ਗੱਲ ਕਰੀਏ ਤਰਨ ਤਾਰਨ ਦਾ ਕੀ ਮਾਹੌਲ ਹੈ ਜੀ?
ਤਰਨ ਤਾਰਨ ਦੇ ਵਿੱਚ ਅੱਜ ਜਿਹੜਾ ਸਾਰਾ ਦਿਨ ਵਿਸ਼ੇਸ਼ੱਗ ਇਹਨਾਂ ਨੇ ਆਪਣੇ ਜਿਹੜੇ ਐਨਾਲਿਸਿਸ ਕੀਤੇ ਨੇ, ਉਹ ਐਨਾਲਿਸਿਸ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸ਼ਾਇਦ ਇਹ ਸੀਟ ਜਿਹੜੀ ਹਰਮੀਤ ਸਿੰਘ ਸੰਧੂ ਹੋਰੀ ਇੱਕ ਵਾਰੀ ਫੇਰ ਦੁਬਾਰਾ ਲੈ ਜਾਣਗੇ।
ਹੂੰ ਹੂੰ ਜੀ।
ਦੂਸਰੇ ਨੰਬਰ ਦੇ ਉੱਤੇ ਅਕਾਲੀ ਦਲ ਨੂੰ ਜਿਹੜਾ ਹੈਗਾ ਹੁਣ ਮੰਨਿਆ ਜਾ ਰਿਹਾ ਕਿ ਅਕਾਲੀ ਦਲ ਦਾ ਜਿਹੜਾ ਜ਼ੋਰ ਸੀ ਉਹ ਬਹੁਤ ਲੱਗਾ ਹੈ, ਤੇ ਤੀਸਰੇ ਦੇ ਉੱਤੇ ਬੀਜੇਪੀ ਜਾਂ ਕਾਂਗਰਸ ਦੇ ਆਉਣ ਦੇ ਚਾਂਸਸ ਤੀਸਰੇ ਤੇ ਪਹੁੰਚ ਗਏ।
ਜੀ ਜੀ।
ਕਿਉਂਕਿ ਕੱਲ੍ਹ ਦੀਆਂ ਜਿਹੜੀਆਂ ਹੁਣ ਐਨਾਲਿਸਿਸ ਕੀਤੀਆਂ ਨੇ, ਖਾਸ ਕਰਕੇ ਬੂਥਾਂ ਦੇ ਉੱਪਰ ਸਰਗਰਮੀਆਂ ਵੇਖੀਆਂ ਗਈਆਂ, ਕਿਹੜੇ ਪਿੰਡਾਂ 'ਚ ਕਿਹੜੇ ਬੂਥ ਲੱਗੇ ਸੀ, ਕਿਹੜੇ ਬੂਥ ਤੇ ਕਿੰਨਾ ਕੁ ਲੋਕ ਸੀ।
ਜੀ। ਜੀ।
ਜਿੱਥੇ ਅਕਾਲੀ ਦਲ ਦੀ ਸਰਗਰਮੀ ਥੋੜੀ ਦਿਖਾਈ ਦਿੱਤੀ ਹੈ ਤਰਨਤਾਰਨ ਦੇ ਆਲੇ ਦੁਆਲੇ, ਤਰਨਤਾਰਨ ਸ਼ਹਿਰ ਦੇ ਵਿੱਚ, ਤਾਂ ਦੂਜੇ ਪਾਸੇ ਦੂਰ ਦੁਰਾਡੇ ਜਿਵੇਂ ਢੰਡ ਕਿਤੇ ਅਟਾਰੀ ਦੇ ਲਾਗੇ ਜਾਂ ਅੰਮ੍ਰਿਤਸਰ ਬਾਰਡਰ ਦੇ ਨਾਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਕਾਂਗਰਸ ਦੇ ਵੋਟ ਜਿਹੜੀ ਹੈ, ਟ੍ਰੈਡੀਸ਼ਨਲ ਵੋਟ ਜਿਹੜੀ ਆ, ਉਹ ਦਿਖਾਈ ਦਿੱਤੀ ਹੈ।
ਜੀ।
ਕੁਝ ਪਿੰਡ ਜਿਹੜੇ ਬਹੁਤ ਮੈਂ ਕਹਾਂਗਾ ਇਸ ਜ਼ਿਲ੍ਹੇ ਦੇ ਦੂਰ ਦੁਰਾਡੇ ਨੇ, ਉੱਥੇ ਸੰਦੀਪ ਹੋਰਾਂ ਦੇ ਤਾਂ ਕਹਿੰਦੇ ਆ ਜੀ ਬੂਥ ਵੀ ਨਹੀਂ ਲੱਗ ਸਕੇ, ਕਿਉਂਕਿ ਉਹਨਾਂ ਕੋਲ ਵਲੰਟੀਅਰਸ ਦੀ ਕਮੀ ਹੈ, ਵਲੰਟੀਅਰ ਉਹਨਾਂ ਕੋਲ ਹੈ ਨਹੀਂ ਹੈ।
ਅੱਛਾ ਜੀ। ਹੂੰ ਹੂੰ
ਜ਼ਿਆਦਾ ਖੱਪ ਰੌਲਾ ਉਹਨਾਂ ਦਾ ਖਡੂਰ ਸਾਹਿਬ ਤੇ ਉੱਥੇ ਆਲੇ ਦੁਆਲੇ ਤਰਨਤਾਰਨ ਦੇ ਹੀ ਰਿਹਾ।
ਜੀ।
ਹੁਣ ਉਹ ਇੱਕ ਛੋਟੀ ਜਿਹੀ ਪਾਕਟ ਦੇ ਵਿੱਚ ਉਹ ਜਿੰਨੀ ਕੁ ਵੋਟ ਇਕੱਠੀ ਕਰ ਲੈਣਗੇ, ਉਹਦਾ ਨੁਕਸਾਨ ਕਾਂਗਰਸ ਤੇ ਬੀਜੇਪੀ ਨੂੰ ਜ਼ਿਆਦਾ ਹੋਣਾ, ਇਹਦੇ ਨਾਲ ਡੈਂਟ ਤੇ ਅਕਾਲੀ ਦਲ ਨੂੰ ਵੀ ਪਏਗਾ।
ਹੂੰ ਹੂੰ ਜੀ।
ਦੇਖੋ, ਜਦੋਂ ਅਸੀਂ ਪੰਥਕ ਸੀਟ ਦੀ ਦੁਹਾਈ ਪਾਉਂਦੇ ਹਾਂ, ਇਸ ਵਾਰ ਮੁੱਦਾ ਇਹ ਸੀ ਜੇ ਪੰਥਕ ਸੀਟ ਹੈ ਤੇ ਪੰਥਕ ਸੀਟ 'ਚ ਅਸਲ ਪੰਥਕ ਕੌਣ ਹੈ?
ਹੂੰ ਹੂੰ ਜੀ।
ਅਕਾਲੀ ਦਲ ਕੇ ਜਿਹੜੇ ਇਹ ਲੜਕੇ ਸੰਦੀਪ ਸਿੰਘ ਹੋਰੀ ਖਲੋਤੇ ਆ, ਯਾਨੀ ਹਰਪ੍ਰੀਤ ਸਿੰਘ ਹੋਰਾਂ ਵਾਲਾ ਜਿਹੜਾ ਨਵਾਂ ਅਕਾਲੀ ਦਲ ਹੈ, ਜਿਨ੍ਹਾਂ ਨੇ ਇਹਨਾਂ ਨੂੰ ਸਪੋਰਟ ਦਿੱਤੀ ਹੋਈ ਆ, ਉਹ ਹੈ।
ਹੂੰ ਜੀ। ਹੂੰ ਹੂੰ
ਵਕਾਰ ਦੀ ਲੜਾਈ ਸੀ ਇਹ ਨਵੇਂ ਅਕਾਲੀ ਦਲ ਦੀ।
ਜੀ। ਹੂੰ ਹੂੰ
ਔਰ ਕਾਂਗਰਸ ਹਰ ਤਰ੍ਹਾਂ ਦਾ, ਜਿਵੇਂ ਲੁਧਿਆਣੇ ਤੋਂ ਬਾਅਦ ਉਹਨਾਂ ਦਾ ਰਿਵਾਜ ਹੀ ਬਣ ਗਿਆ ਕਿ ਜਦੋਂ ਲੜਾਈ ਭਖ ਜਾਂਦੀ ਹੈ ਤੇ ਮੈਦਾਨ ਛੱਡ ਕੇ ਭੱਜੋ
ਜੀ।
ਤੇ ਸੀਟ ਜਿਹੜੀ ਆ ਅਗਲੇ ਨੂੰ ਪਰੋਸ ਕੇ ਦੇ ਦਿਓ। ਤੁਸੀਂ ਅਖੀਰਲੇ ਹਫ਼ਤਾ 10 ਦਿਨ ਦੇ ਵਿੱਚ ਤੁਸੀਂ ਦੇਖੋ ਕਿ ਕਾਂਗਰਸ ਦੀ ਲੀਡਰਸ਼ਿਪ ਇੱਥੋਂ ਚੋਣ ਮੈਦਾਨ ਚੋਂ ਇੱਕ ਕਿਸਮ ਦਾ ਕਿਨਾਰਾ ਕਰਕੇ ਚਲੇ ਗਈ।
ਜੀ।
ਰਾਜਾ ਵੜਿੰਗ ਨੇ ਤੇ ਸ਼ੁਕਰ ਮਨਾਇਆ ਕਿ ਵੀ ਮੇਰੇ ਤੇ ਜਿਹੜੇ ਇਲਜ਼ਾਮ ਲੱਗੇ ਵੀ ਮੈਂ ਉਹ ਧਾਵਾ ਬੋਲ ਦਿੱਤਾ ਔਰ ਵਿਵਾਦ ਖੜੇ ਕਰ ਦਿੱਤੇ ਨੇ, ਉਹ ਉਸ ਬਹਾਨੇ ਜਿਹੜਾ ਭੀੜ ਚੋਂ ਖਿਸਕ ਗਏ।
ਹੂੰ ਹੂੰ ਜੀ।
ਸਾਡੇ ਸਭ ਤੋਂ ਨੇੜੇ ਦੇ ਜਿਹੜੇ ਐਮਪੀ ਅੰਮ੍ਰਿਤਸਰ ਦੇ ਸੀਗੇ ਔਜਲਾ ਸਾਹਿਬ, ਜਿਨ੍ਹਾਂ ਦਾ ਪਾਕ ਦਾਮਨ ਵੀ ਕਾਫੀ ਸਾਫ਼ ਹੈ, ਉਹਨਾਂ ਦੇ ਇਲਜ਼ਾਮ ਵੀ ਕੋਈ ਨਹੀਂ ਲੱਗਦੇ ਨੇ, ਬੰਦੇ ਵੀ ਬੜੇ ਬੈਲੈਂਸ ਹੋ ਕੇ ਬੋਲਦੇ ਆ।
ਜੀ। ਹੂੰ ਹੂੰ
ਉਹ ਸਾਰੀ ਇਲੈਕਸ਼ਨ ਦੇ ਵਿੱਚ ਹੀ ਤੁਹਾਨੂੰ ਕਿਤੇ ਦਿਖਾਈ ਨਹੀਂ ਦਿੱਤੇ। ਕਿਹਾ ਜਾਂਦਾ ਕਿ ਉਹ ਬਾਹਰ ਵਿਦੇਸ਼ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਗਏ ਹੋਏ ਨੇ।
ਜੀ।
ਚੰਨੀ ਸਾਹਿਬ ਅਖੀਰਲੇ ਦਿਨਾਂ 'ਚ ਨਦਾਰਦ ਹੋ ਗਏ।
ਹੂੰ
ਹਾਲੇ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਤੇ ਕਿਹਾ ਜਾਂਦਾ ਕਿ ਵੀ ਇਹ ਸੀਟ ਜਿਹੜੀ ਹੈ ਉਹ ਬੁਰਜ ਹੋਰਾਂ ਨੂੰ ਦਿੱਤੀ ਗਈ ਸੀ ਤੇ ਉਹ ਵੀ ਜਿਹੜਾ ਹੈ ਅਖੀਰਲੇ 3-4 ਦਿਨ ਨਹੀਂ ਰਹੇ।
ਜੀ। ਹੂੰ ਹੂੰ
ਸੋ ਕਾਂਗਰਸ ਸ਼ਾਇਦ ਮੰਨ ਚੁੱਕੀ ਸੀ ਕਿ ਜੋ ਕੁਝ ਵਿਵਾਦ ਰਾਜਾ ਵੜਿੰਗ ਦੇ ਕਾਰਨ ਤਰਨਤਾਰਨ ਚ ਸ਼ੁਰੂ ਹੋ ਗਏ ਨੇ, ਉਹਦੇ ਨਾਲ ਸਾਡੀ ਇਮੇਜ ਨੂੰ ਬਹੁਤ ਜ਼ਿਆਦਾ ਢਾਹ ਲੱਗੀ ਹੈ ਤੇ ਸ਼ਾਇਦ ਇਹ ਸੀਟ ਜਿੱਤਣੀ ਔਖੀ ਹੋ ਜਾਏਗੀ।
ਜੀ।
ਬਾਕੀ ਪੈਸਾ ਧੇਲਾ ਬੁਰਜ ਹੋਰਾਂ ਕੋਲ ਬਹੁਤ ਆ ਤੇ ਜੇ ਹੁਣ ਉਹਨਾਂ ਨੂੰ ਆਪੇ ਹੀ ਜ਼ੋਰ ਲਾਉਣ ਦਿਓ, ਜਿੱਥੇ ਉਹ ਖੜਦੇ ਤੇ ਖੜ ਜਾਣ, ਨਹੀਂ ਤਾਂ ਫਿਰ ਵੇਖੀ ਜਾਊਗੀ।
ਹੂੰ ਹੂੰ ਜੀ।
ਪਰ ਇਸ ਗੱਲ ਦਾ ਉਹਨਾਂ ਨੂੰ ਇਹ ਜਾਣਕਾਰੀ ਜ਼ਰੂਰ ਰੱਖਣੀ ਚਾਹੀਦੀ ਸੀ ਕਿ ਜਦੋਂ ਇਹ ਸਰਕਾਰ 22 ਦੇ ਵਿੱਚ ਆਮ ਆਦਮੀ ਪਾਰਟੀ ਦੀ ਬਣੀ ਸੀ ਤੇ ਉਸ ਤੋਂ ਬਾਅਦ ਥੋੜੀ ਦੇਰ ਦੇ ਵਿੱਚ ਜਦੋਂ ਲੋਕਾਂ ਦਾ ਇਹਨਾਂ ਤੋਂ ਮੋਹ ਭੰਗ ਹੋ ਜਾਂਦਾ ਤਾਂ ਉਹਨਾਂ ਬੱਦਲ ਦੇ ਤੌਰ ਤੇ ਕਾਂਗਰਸ ਹੀ ਦਿਖਾਈ ਦਿੰਦੀ ਸੀ, ਜਿਸ ਦਾ ਪ੍ਰਮਾਣ ਜਿਹੜਾ ਉਹ ਲੋਕ ਸਭਾ ਦੀਆਂ ਇਲੈਕਸ਼ਨਾਂ ਤੋਂ 7 ਸੀਟਾਂ ਕਾਂਗਰਸ ਲੈ ਗਈ ਦਿਖਾਈ ਵੀ ਦਿੰਦਾ ਸੀ।
ਹੂੰ ਹੂੰ ਜੀ ਜੀ।
ਪਰ ਉਸ ਤੋਂ ਬਾਅਦ ਇਹ ਆਪਣੀ ਜਿਹੜੀ ਘਰੇਲੂ ਲੜਾਈ ਦੇ ਵਿੱਚ ਇਹਨਾਂ ਨੇ ਇੰਨਾ ਕੁ ਜ਼ਿਆਦਾ ਆਪਣਾ ਝੰਡਾ ਤਾਂਹ ਚੱਕ ਲਿਆ ਕਿ ਵੀ ਇਹ ਲੋਕਾਂ ਦੇ ਵਿੱਚ ਆਪਣੀ ਜਗ੍ਹਾ ਬਣਾ ਨਹੀਂ ਸਕੇ।
ਹੂੰ ਹੂੰ
ਖਾਸ ਕਰਕੇ ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਜਿਸ ਢੰਗ ਦੇ ਨਾਲ ਇਹਨਾਂ ਨੇ ਖੁੱਲ੍ਹ ਕੇ ਇੱਕ ਦੂਜੇ ਦੇ ਉੱਤੇ ਜਿਹੜੇ ਆ ਉਹ ਆਪਣਾ ਨਜ਼ਰਾਂ ਨੂੰ ਸੁੱਟਿਆ ਤੇ ਆਪਣਾ ਹਰ ਤਰ੍ਹਾਂ ਦੇ ਇਲਜ਼ਾਮਬਾਜ਼ੀ ਵੀ ਕੀਤੀ ਆ, ਤੇ ਉਹ ਵੀ ਜਿੱਤੀ ਹੋਈ ਸੀਟ ਇਹ ਕਿਹਾ ਜਾਂਦਾ ਹੈ ਕਿ ਇਹ ਪਲੇਟ 'ਚ ਰੱਖ ਕੇ ਜਿਹੜਾ ਆਸ਼ੂ ਰਮਲੀ ਉੱਥੇ ਛੱਡ ਆਏ।
ਜੀ। ਜੀ।
ਤੇ ਜੇ ਤੁਸੀਂ ਹੁਣ ਸਟੇਟ ਦੀ ਇਲੈਕਸ਼ਨ 27 'ਚ ਲੜਨੀ ਆ ਤੇ ਉੱਥੇ ਮੈਦਾਨ ਛੱਡ ਕੇ ਭੱਜਿਆ ਨਹੀਂ ਜਾਣਾ, ਜੇ ਡਟ ਗਏ ਤੇ ਸਾਨੂੰ ਡਟ ਕੇ ਹੀ ਸਾਹਮਣਾ ਕਰਨਾ ਪੈਣਾ।
ਜੀ।
ਸੋ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਜੇ ਕੈਂਡੀਡੇਟ ਜਿੱਤ ਵੀ ਜਾਂਦਾ ਤੇ ਉਹਨਾਂ ਨੇ ਨਾਅਰੇ ਤੇ ਭਾਵੇਂ ਦਿੱਤੇ ਵੀ ਅਸੀਂ ਮੰਤਰੀ ਬਣਾ ਦਾਂਗੇ ਹਰਮੀਤ ਸਿੰਘ ਨੂੰ, ਜਾਂ ਅਸੀਂ ਇੱਥੇ ਵਿਕਾਸ ਦੀ ਹਨੇਰੀ ਲਿਆ ਦਾਂਗੇ 1.5 ਸਾਲ ਦੇ ਵਿੱਚ।
ਹੂੰ ਹੂੰ ਜੀ।
ਤੇ ਆਮ ਆਦਮੀ ਪਾਰਟੀ ਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਪਿਛਲੇ 3 3.5 ਸਾਲਾਂ ਤੋਂ ਵੀ ਇੱਥੋਂ ਦਾ MLA ਉਹਨਾਂ ਦਾ ਹੀ ਸੀ।
ਉਹਨਾਂ ਦਾ ਸੀ, ਬਿਲਕੁਲ ਉਹਨਾਂ ਦਾ ਸੀ, ਭੁੱਲੋ ਨਾ। ਹੂੰ
ਹਾਂ, ਭੁੱਲੋ ਨਾ। ਤੇ ਜੇ ਤੁਸੀਂ ਹਨੇਰੀ ਲਿਆਉਣੀ ਤੇ ਉਦੋਂ ਲਿਆ ਦਿੰਦੇ,
ਹੂੰ ਹੂੰ ਹੂੰ
ਕਿ ਤੁਸੀਂ ਵੇਟ ਕਰ ਰਹੇ ਸੀ ਕਿ ਵੀ ਉਹ ਨਵਾਂ MLA ਆਊਗਾ ਤਾਂ ਹੀ ਹਨੇਰੀ ਆਊਗੀ, ਇਸ ਦੇ ਦਰਮਿਆਨ ਆਊਗੀ ਨਹੀਂ।
ਜੀ।
ਬਾਕੀ ਜੇ ਤਰਨਤਾਰਨ ਦੇ ਲੋਕਲ ਕਿਸੇ ਬੰਦੇ ਨਾਲ ਗੱਲ ਕਰ ਲਓ ਤੇ ਉਹ ਕਹਿੰਦੇ ਜੀ ਕੁਛ ਨਹੀਂ ਹੋਣਾ, ਇਹ ਸ਼ਹਿਰ ਦਾ ਜਿਵੇਂ ਪਹਿਲਾਂ ਚੱਲਦਾ ਸੀ ਉਵੇਂ ਚੱਲੀ ਜਾਣਾ।
ਜੀ।
ਤੇ ਇੱਕ ਸਿਰਫ ਜਿਹੜੀਆਂ ਕੁਰਸੀਆਂ ਬਦਲ ਗਈਆਂ, ਇਸ ਕੁਰਸੀਓਂ ਚੁੱਕ ਉੱਠ ਕੇ ਮੈਂ ਇੱਧਰ ਤੇ ਆ ਕੇ ਬੈਠ ਗਿਆ, ਇੱਧਰੋਂ ਉੱਠ ਕੇ ਮੈਂ ਇੱਧਰ ਆ ਕੇ ਬੈਠ ਗਿਆ।
ਜੀ।
ਕਿਉਂਕਿ ਚਿਰ ਸਥਾਈ ਮਸਲੇ ਜਿਹੜੇ ਤਰਨਤਾਰਨ ਦੀਆਂ ਉਹ ਕੁਛ ਸੜਕਾਂ ਜਿਹੜੀਆਂ ਮੈਂ ਬਚਪਨ ਤੋਂ ਵੇਖਦਾ ਟੁੱਟੀਆਂ ਨੇ, ਉਹ ਟੁੱਟੀਆਂ ਨੇ, ਅੱਜ ਵੀ ਟੁੱਟੀਆਂ ਨੇ।
ਹੂੰ ਹੂੰ ਜੀ।
ਪਿੰਡਾਂ ਦੀਆਂ ਅੱਜ ਤਕਰੀਬਨ ਜਿਹੜਾ 75-80 ਸਾਲ ਹੋ ਗਏ ਦੇਸ਼ ਨੂੰ, ਮੁਲਕ ਨੂੰ ਆਜ਼ਾਦ ਹੋਣਾ, ਹਾਲੇ ਤੱਕ ਪਿੰਡਾਂ ਦੀਆਂ ਨਾਲੀਆਂ, ਪਿੰਡਾਂ ਦੀਆਂ ਸੜਕਾਂ, ਸਟਰੀਟ ਲਾਈਟਾਂ ਦਾ ਮਸਲਾ ਹੀ ਹੱਲ ਨਹੀਂ ਕਰ ਸਕੇ।
ਜੀ। ਜੀ। ਤੇ ਲਾਲ ਕਿਲੇ ਤੇ ਕੀ ਅਪਡੇਟ ਹੈ ਜੀ ਤੁਹਾਡੇ ਕੋਲ, ਲਾਲ ਕਿਲਾ ਬਲਾਸਟ?
ਲਾਲ ਕਿਲੇ ਤੇ ਜਿਹੜਾ ਜੀ ਉਹ ਇਸ ਵੇਲੇ NIA ਨੂੰ ਜਿਹੜਾ ਜਾਂਚ ਦੇ ਦਿੱਤੀ ਗਈ ਹੈ।
ਜੀ।
ਇਹਦੇ ਲਿੰਕ ਜਿਹੜੇ ਜੁੜਦੇ ਪਏ ਨੇ ਉਹੀ ਉਹ ਟੈਰਰ, ਵਾਈਟ ਕਾਲਰ ਟੈਰਰ ਦੇ ਨਾਲ,
ਹੂੰ
ਕਿ ਕਿਸ ਤਰ੍ਹਾਂ ਇੱਕ ਪੜ੍ਹੇ ਲਿਖੇ ਹੋਏ ਵਰਗ ਦੇ ਉਹ ਡਾਕਟਰ, ਉਹ ਪ੍ਰੋਫੈਸਰ ਜਿਨ੍ਹਾਂ ਦੇ ਬ੍ਰੇਨ ਨੂੰ ਵਾਸ਼ ਕਰਦੇ ਨੇ ਮੌਲਵੀ,
ਜੀ।
ਤੇ ਉਹ ਉਹਨਾਂ ਨੂੰ ਉਕਸਾਉਂਦੇ ਨੇ ਕਿ ਤੁਸੀਂ ਇਹ ਇੱਥੇ ਧਮਾਕੇ ਕਰਨੇ ਨੇ, ਫਾਇਰਿੰਗ ਕਰਨੀ ਹੈ।
ਜੀ।
ਤੇ ਜਦੋਂ ਉਹ ਟੈਰਰ ਦਾ ਪਰਦਾ ਫਾਸ਼ ਹੋ ਜਾਂਦਾ ਤੇ ਕਾਹਲੀ ਕਾਹਲੀ ਦੇ ਵਿੱਚ ਇਹ ਜਿਹੜਾ ਧਮਾਕਾ ਕੱਲ੍ਹ ਉਹ ਜਿਹੜੀ ਵਿਸਫੋਟਕ ਸਮੱਗਰੀ ਇਹਨਾਂ ਕੋਲ ਬਾਕੀ ਬਚੀ ਪਈ ਸੀ, ਕਿਹਾ ਜਾਂਦਾ ਕਿ ਉਸ ਨੂੰ ਟਿਕਾਣੇ ਲਿਜਾਣ ਦੇ ਲਈ ਉਹ ਉੱਥੋਂ ਨਿਕਲੇ ਆ ਤੇ ਉਹ ਰਸਤੇ 'ਚ ਟ੍ਰਿਗਰ ਹੋ ਗਈ ਹੈ।
ਜੀ। ਜੀ।
ਇਹ ਕੋਈ ਫਾਦੀਨ ਅਟੈਕ ਨਹੀਂ ਹੈ, ਆਤਮਘਾਤੀ ਬਿਲਕੁਲ ਨਹੀਂ ਸੀਗਾ, ਇਹ ਅਚਾਨਕ ਹੋਇਆ ਹੋਇਆ ਇੱਕ ਧਮਾਕਾ।
ਜੀ। ਹੂੰ
ਹੌਲੀ ਹੌਲੀ ਪੁਲਿਸ ਤੇ NIA Srinagar, Faridabad, ਇਸ ਤੋਂ ਇਲਾਵਾ ਦਿੱਲੀ, ਦਿੱਲੀ ਤੋਂ ਬਾਅਦ ਹੁਣ ਕਿਹਾ ਜਾਂਦਾ ਹੈ ਕਿ ਚੁੱਪ ਚੁਪੀਤੇ ਕਈ ਛਾਪੇ ਜਿਹੜੇ ਆ ਉਹ Punjab ਤੇ ਹਰਿਆਣਾ ਦੀ ਸਰਹੱਦ ਤੇ ਵੀ ਵੱਜ ਰਹੇ ਆ।
ਜੀ।
ਕੁਝ ਬੰਦੇ ਇਹਨਾਂ ਨੇ ਸ਼੍ਰੀਨਗਰ ਤੋਂ ਅੰਦਰ ਟ੍ਰੇਸ ਕੀਤੇ ਨੇ, ਕੁਝ ਇੱਧਰੋਂ ਕੀਤੇ ਨੇ।
ਹੂੰ ਹੂੰ
ਕਿ ਕਿਉਂਕਿ ਇਹ NIA ਦੀ ਜਿਹੜੀ ਹੈਗੀ ਆ ਜਾਂਚ ਹੈ, ਇਸ ਕਰਕੇ ਇਹਦੇ ਤੇ ਅਸੀਂ ਬਹੁਤੀ ਕੋਈ ਟਿੱਪਣੀ ਕਰ ਨਹੀਂ ਸਕਦੇ।
ਬਿਲਕੁਲ ਜੀ, ਬਿਲਕੁਲ।
ਤੇ ਪਰ ਇਹ ਹੈ ਕਿ ਵੀ ਜਾਂਚ ਅੱਗੇ ਵੱਧ ਰਹੀ ਹੈ। ਪਰ ਪੁਆਇੰਟ ਦਾਨੇਵਾਲੀਆ ਸਾਹਿਬ ਇਹ ਹੈ ਕਿ ਜਦੋਂ ਵੀ ਕੋਈ ਟੈਰਰ ਅਟੈਕ ਹੁੰਦਾ,
ਜੀ,
ਅਸੀਂ ਬਖਸ਼ਾਂਗੇ ਨਹੀਂ, ਅਸੀਂ ਝੱਲਾਂਗੇ ਨਹੀਂ।
ਹੂੰ ਹੂੰ
ਹੁਣ ਇੱਕ ਵੀਡੀਓ ਸਰਕੂਲੇਟ ਹੋ ਰਹੀ ਹੈ, ਮੈਨੂੰ ਨਹੀਂ ਪਤਾ ਕਿ ਫੇਕ ਹੈ ਜਾਂ ਉਹ ਸੱਚ ਦੀ ਹੈ।
ਜੀ।
ਇੱਕ ਟੀਵੀ ਰਿਪੋਰਟਰ ਉਸਲੇ ਚਾਂਦਨੀ ਚੌਕ ਦੇ ਕੋਲ ਕਿਸੇ ਬੰਦੇ ਨੂੰ ਪੁੱਛ ਰਿਹਾ ਜਿਹੜਾ ਸਰਦਾਰ ਹੈ, ਜਿਹਦੇ 'ਚ ਉਹ ਕਹਿ ਰਿਹਾ ਕਿ ਮੋਦੀ ਸਾਹਿਬ ਦੇ ਰਾਜ ਦੇ ਵਿੱਚ ਹੁਣ ਤੁਸੀਂ ਦੇਖਣਾ ਕਿ ਦੇਸ਼ ਦੇ ਵਿੱਚ ਅਸੀਂ ਸੁਰੱਖਿਅਤ ਆ।
ਹੂੰ ਹੂੰ
ਹੁਣ ਜਿਹੜੇ ਅਗਰ ਕੋਈ ਧਮਾਕਾ ਕਰਨ ਆਏਗਾ ਵੀ ਤੇ ਉਹਨੂੰ ਇੰਡੀਆ ਦੇ ਅੰਦਰ ਨਹੀਂ ਵੜਨ ਦਿੱਤਾ ਜਾਏਗਾ, ਤੇ ਨਾਲ ਹੀ ਬਹੁਤ ਸਾਰੀ ਧਮਾਕੇ ਦੀ ਆਵਾਜ਼ ਆਉਂਦੀ ਹੈ ਔਰ ਲੋਕ ਉਸੇ ਵੇਲੇ ਸਾਰੇ ਪਾਸੇ ਭੱਜਦੇ ਹੋਏ ਅਫਰਾ ਤਫਰੀ ਦਾ ਮਾਹੌਲ ਸ਼ੁਰੂ ਹੋ ਜਾਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹੂੰ
ਤੇ ਜੇ ਵੀਡੀਓ ਅਸਲੀ ਹੈ ਤੇ ਇਹ ਆਪਣੇ ਆਪ ਦੇ ਵਿੱਚ ਹੀ ਹਿੰਦੁਸਤਾਨ ਦੀ ਸਿਕਿਉਰਿਟੀ ਏਜੰਸੀਜ਼ ਦੀ ਸਥਿਤੀ ਨੂੰ ਬਿਆਨ ਕਰ ਦਿੰਦੀ ਹੈ।
ਜੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਜੀ।
ਬਹੁਤ ਬਹੁਤ ਸ਼ੁਕਰੀਆ ਦਾਨੇਵਾਲੀਆ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਇਹ ਸਨ ਤੇਜਵੰਤ ਸਿੰਘ ਚੱਬਾ ਹੋਰੀ ਤੇ ਮਾਫੀ ਚਾਹਾਂਗੇ ਅੱਜ ਥੋੜ੍ਹੀ ਜਿਹੀ ਜਿਹੜੀ ਆਵਾਜ਼ ਦੀ ਪ੍ਰੋਬਲਮ ਰਹੀ ਜੀ। ਸੋ ਇੱਕ ਬ੍ਰੇਕ ਤੋਂ ਬਾਅਦ ਫਿਰ
ਨਵੀਂ DD15 ਚਲਾਉਂਦੇ ਜਾਂ ਪੈਕਾਰ, Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube truck servicing. ਵਾਹ ਭਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW। Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। 519 622 0660, 5196220660। QTL, because we care.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। ਇਹਦਾ ਰਾਜ਼ ਹੈ Arlington Fuel Stop.
Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 3606526066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills. Phone number 661 797 2354।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh Travel Plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।